ਹਾਂਜੀ, ਆ ਜਾਓ ਭੈਣੋ, ਅੱਜ ਆਪਾਂ ਫਿਰ ਘਿਓ ਬਣਾਈਏ। ਤੁਸੀਂ ਵੀ ਘਰੇ ਬਣਾਉਂਦੀਆਂ ਹੋਵੋਗੀਆਂ ਮਲਾਈ ਇਕੱਠੀ ਕਰਕੇ, ਤੇ ਮੈਂ ਵੀ ਅੱਜ ਘਿਓ ਬਣਾ ਰਹੀ ਹਾਂ। ਆ ਜਾਓ ਦੇਖੀਏ ਫਿਰ ਨਜ਼ਾਰੇ। ਜਿਹੜਾ ਇਹ ਘਰੇ ਆਪਾਂ ਘਿਓ ਬਣਾਉਂਦੇ, ਉਹ ਬਹੁਤ ਹੀ ਟੇਸਟੀ ਬਣਦਾ ਹੈ ਨਾ, ਤੁਹਾਨੂੰ ਵੀ ਪਤਾ ਹੀ ਆ। ਆਪਾਂ ਰੋਜ਼ ਦੁੱਧ ਤੋਂ ਜਦੋਂ ਮਲਾਈ ਲਾਹ ਲੈਂਦੇ, ਥੋੜ੍ਹੀ ਥੋੜ੍ਹੀ ਕਰਕੇ ਜੋੜਦੇ ਹਾਂ, ਇੱਕ ਹਫ਼ਤੇ 10 ਦਿਨਾਂ ਬਾਅਦ ਆਪਾਂ ਫਿਰ ਇਹ ਘਿਓ ਗਰਮ ਕਰਦੇ ਹਾਂ। ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਅਨੋਖੇ ਢੰਗ ਨਾਲ ਘਿਓ ਜਲਦੀ ਕੱਢਣਾ ਸਿਖਾਉਂਗੀ। ਠੀਕ ਹੈ ਜੀ। ਤੇ ਦੇਖਿਓ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਐਂਡ ਸ਼ੇਅਰ ਕਰਿਓ, ਕਮੈਂਟ ਕਰਿਓ। ਬਾਕੀ ਮੈਂ ਪ੍ਰੋਫੈਸ਼ਨਲ ਤੌਰ 'ਤੇ ਇੱਕ ਹੈਲਥ ਸੁਪਰਵਾਈਜ਼ਰ ਹਾਂ, ਜਿਹੜੀ ਕਿ ਨਾਲ ਨਾਲ ਆਪਣਾ ਕੰਮ ਹੈ, ਘਰ ਦਾ ਕੰਮ ਵੀ ਸਾਰਾ ਆਪ ਹੀ ਕਰਦੀ ਹਾਂ। ਤੇ ਆਪਣੀ ਜੋ ਮੈਂ ਘਰੇ ਛੋਟਾ ਜਿਹਾ ਇੱਕ ਘਰੇ ਹੀ ਆਪਣੀ ਥੋੜ੍ਹੀ ਜਿਹੀ ਮੈਡੀਸਨ ਰੱਖੀ ਹੋਈ ਹੈ, ਜਿਹਦੇ ਵਿੱਚ ਮੈਂ ਆਪਣੇ ਪੇਸ਼ੈਂਟਾਂ ਨੂੰ ਅਟੈਂਡ ਕਰਦੀ ਹਾਂ। ਤਾਂ ਮੈਂ ਤੁਹਾਨੂੰ ਉਹ ਕਿਸੇ ਦਿਨ ਫੇਰ ਦਿਖਾਉਂਗੀ ਵੀ ਮੈਂ ਕਿਹੜੀ ਕਿਹੜੀ ਮੈਡੀਸਨ ਦਿੰਦੀ ਹਾਂ। ਅੱਜ ਆਪਾਂ ਫਿਲਹਾਲ ਗੱਲ ਕਰਾਂਗੇ ਆਪਣੇ ਇਸ ਘਿਓ ਦੇ ਬਾਰੇ 'ਚ। ਠੀਕ ਹੈ ਜੀ। ਦੇਖੋ, ਇਹ ਪੂਰੀ ਤਰ੍ਹਾਂ ਹੁਣ ਆਪਾਂ ਧੀਮੀ ਧੀਮੀ ਆਂਚ 'ਤੇ ਰੱਖਿਆ ਹੋਇਆ, ਪਰ ਪੂਰੀ ਤਰ੍ਹਾਂ ਜਿਹੜੀ ਮਲਾਈ ਸੀ, ਇਹ ਥੋੜ੍ਹੀ ਆਪਣਾ ਇੱਕੋ ਜਿਹਾ ਰੂਪ ਲੈਂਦੀ ਜਾ ਚੁੱਕੀ ਹੈ। ਦੇਖੋ, ਥੋੜ੍ਹਾ ਜਿਹਾ ਰਹਿ ਗਿਆ ਆਹ ਵਿੱਚ ਮੱਖਣ ਜਿਹਾ, ਇਹ ਵੀ ਖੁਰ ਜਾਣ ਦਿਓ, ਫਿਰ ਆਪਾਂ ਦੇਖਾਂਗੇ ਕਿੰਨੀ ਜਲਦੀ ਘਿਓ ਤਿਆਰ ਹੋਊਗਾ। ਠੀਕ ਹੈ ਜੀ। ਉਨੀ ਦੇਰ ਆਪਾਂ ਕੋਈ ਹੋਰ ਕੰਮ ਕਰ ਲਈਏ ਨਾਲ ਨਾਲ, ਜਿੰਨੀ ਦੇਰ ਇਹ ਗਰਮ ਹੁੰਦਾ। ਠੀਕ ਹੈ ਜੀ। ਪਾਵਾਂਗੇ ਇਹਦੇ ਵਿੱਚ 1 ਚਮਚ ਆਟੇ ਦਾ। ਇਹਨੂੰ ਆਟੇ ਦਾ ਚਮਚ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਪੂਰੀ ਤਰ੍ਹਾਂ ਮਿਕਸ ਕਰਨਾ ਇਹਨੂੰ। ਇਹ ਆਟਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ 10 ਤੋਂ 11 ਮਿਰਚਾਂ ਦੇ ਵਿੱਚ ਕਾਲੀਆਂ ਮਿਰਚਾਂ ਪਾਵਾਂਗੇ। ਇਹਦੇ ਨਾਲ ਜਿਹੜਾ ਘਿਓ ਦੇ ਵਿੱਚ ਨਾ ਕੋਈ ਵੀ ਵਾਈ ਬਾਦੀ ਨਹੀਂ ਰਹਿੰਦੀ, ਸਰੀਰ ਵਾਸਤੇ ਬਹੁਤ ਹੀ ਫਾਇਦੇਮੰਦ ਆ ਕਾਲੀਆਂ ਮਿਰਚਾਂ। ਤੁਹਾਨੂੰ ਪਤਾ ਹੀ ਆ, ਪੁਰਾਣੇ ਬਜ਼ੁਰਗ ਕਾਲੀਆਂ ਮਿਰਚਾਂ ਤਾਂ ਹਰੇਕ ਚੀਜ਼ 'ਚ ਪਾਉਂਦੇ ਸੀਗੇ। ਅੱਜ ਕੱਲ੍ਹ ਜ਼ਮਾਨਾ ਥੋੜ੍ਹਾ ਜਿਹਾ ਬਦਲ ਗਿਆ, ਲੋਕ ਬੱਚੇ ਪਸੰਦ ਨਹੀਂ ਕਰਦੇ, ਇਸ ਕਰਕੇ ਘਿਓ ਦੇ ਵਿੱਚ ਹੀ ਪਾ ਦਿੰਦੀ ਹਾਂ ਮੈਂ ਤਾਂ।